ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਜਾਣੇ ਜੀ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾ ਵਿੱਚ ਰੱਖੇ। ਲਓ ਜੀ, ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਬਲੌਗ ਤੋਂ ਪਹਿਲਾਂ ਜੀ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਗਰਮੀਆਂ ਤੁਹਾਨੂੰ ਪਤਾ ਹੀ ਹੈ ਜੀ, ਬੇਅੰਤ ਆਪਣੇ ਪੰਜਾਬ ਦੇ ਵਿੱਚ ਫੁੱਲ ਗਰਮੀ ਪੈ ਰਹੀ ਆ। ਆਪਾਂ ਹਰ ਵੀਡੀਓ ਵਿੱਚ ਤੁਹਾਨੂੰ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਰਹਿੰਦੇ ਆ ਵੀ ਵੱਧ ਤੋਂ ਵੱਧ ਪਾਣੀ ਪੀਓ, ਵੱਧ ਤੋਂ ਵੱਧ ਰੁੱਖ ਲਗਾਓ, ਵੱਧ ਤੋਂ ਵੱਧ ਆਪਣੇ ਬੱਚਿਆਂ ਦਾ ਧਿਆਨ ਰੱਖੋ ਤੇ ਪਰਮਾਤਮਾ ਸਭ ਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਤੇ ਮਨਿੰਦਰ ਮੇਰੇ ਨਾਲ ਕਈ ਦਿਨ ਹੋ ਗਏ ਜੀ ਥੋੜ੍ਹਾ ਜਿਹਾ ਗੁੱਸੇ ਚੱਲਦਾ, ਅੱਜ ਸਵੇਰ ਦਾ ਮੈਨੂੰ ਬੁਲਾ ਨਹੀਂ ਰਿਹਾ ਚੱਜ ਨਾਲ। ਤੇ ਮੈਂ ਇਹਨੂੰ ਪੁੱਛਿਆ, ਪੁੱਤ ਗੱਲ ਤਾਂ ਦੱਸ ਦੇ ਮੈਨੂੰ, ਕਿਹਾ ਵੀ ਹੈ ਨਾ ਵੀ ਤੈਨੂੰ ਕੁਝ ਚਾਹੀਦਾ ਜਾਂ ਮੈਂ ਤੈਨੂੰ ਝਿੜਕਿਆ? ਬਸ ਕਹਿੰਦਾ ਪਾਪਾ ਜੀ ਮੈਨੂੰ ਨਾ ਕੁਛ ਵੀ ਪੁੱਛੋ, ਵੀ ਮੇਰਾ ਮੂਡ ਬਹੁਤ ਔਫ ਆ, ਵੀ ਮੈਨੂੰ ਮੇਰੀਆਂ ਛੁੱਟੀਆਂ ਹੋਈਆਂ ਹੋਈਆਂ, ਮੈਨੂੰ ਮੈਨੂੰ ਤੁਸੀਂ ਕਿਤੇ ਘੁੰਮਣ ਨੂੰ ਭੇਜਦੇ ਨਹੀਂ। ਤੇ ਮੈਂ ਇਹਨੂੰ ਕਿਹਾ, ਪੁੱਤ ਐਂ ਕਰਦਾ, ਮੈਂ ਤੇਰਾ ਪਾਸਪੋਰਟ ਬਣਾ ਦਿੰਦਾ, ਤੈਨੂੰ ਮੈਂ ਬਾਹਰ ਨੂੰ ਭੇਜ ਦਿੰਦਾ, ਭੂਈ ਬੋਲ ਤੈਨੂੰ ਕੋਈ ਘੁੰਮਿਆ ਆ। ਪਾਪਾ ਤਾਂ ਮਜ਼ਾਕ ਕਰੀ ਜਾਂਦੇ ਆ ਮੇਰੇ ਨਾਲ। ਤੇ ਫਿਰ ਮੈਂ ਇਹਨੂੰ ਪੁੱਛਿਆ ਵੀ ਤੂੰ ਜਾਣਾ ਕਿੱਥੇ ਚਾਹੁੰਦਾ? ਕਹਿੰਦਾ ਪਾਪਾ ਜੀ ਮੈਂ ਨਹੀਂ ਇੱਕਣ ਦੱਸਣਾ, ਮੈਂ ਤੁਹਾਨੂੰ ਸਾਰਾ ਕੁਝ ਵੀਡੀਓ ਵਿੱਚ ਦੱਸਾਂਗਾ। ਤੇ ਵੀਡੀਓ ਨੂੰ ਲਓ ਜੀ, ਚਰਨਜੀਤ ਕੌਰ ਵੀ ਆ ਗਈ ਆਪਣਾ ਕੰਮ ਕਾਰ ਨਿਬੇੜ ਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ।
ਮਨਿੰਦਰ ਥੋੜ੍ਹਾ ਜਿਹਾ ਮੇਰੇ ਤੇ ਗੁੱਸੇ ਹੋਇਆ ਪਿਆ ਹੈ।
ਕਾਹਤੇ?
ਮੈਂ ਉਹਨੂੰ ਪਤਾ ਹੀ ਨਹੀਂ ਕਿਆ ਗੱਲ ਆ ਕਿਆ ਨਹੀਂ, ਮੈਂ ਉਹਨੂੰ ਬੁਲਾਈ ਜਾਂਦਾ ਸਵੇਰ ਦਾ ਅੱਜ ਮੇਰੇ ਨਾਲ ਪਤਾ ਨਹੀਂ।
ਗੁੱਸੇ ਹੋਣ ਦਾ ਵੀ ਗੱਲ ਸਹੀ ਆ ਉਹਦੀ।
ਨਹੀਂ ਉਹ ਹੈਗੀ ਸਹੀ ਹੋਊਗੀ, ਮੈਨੂੰ ਨਹੀਂ ਪਤਾ, ਪਰ ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀਡੀਓ ਦੇ ਰਾਹੀਂ, ਤੁਹਾਡੇ ਜਰੀਏ ਰਾਹੀਂ, ਜਿਹੜੇ ਸਾਡੇ ਸਬਸਕ੍ਰਾਈਬਰ ਆ, ਵੀ ਚੱਕਰ ਕਿਆ ਹੈ ਵੀ।
ਮਨਿੰਦਰ ਓਏ,
ਮਨਿੰਦਰ ਓਏ ਮਨਿੰਦਰ, ਦੇਖ ਲਓ ਜੀ, ਮੈਂ ਉਹਨੂੰ ਬੁਲਾ ਲੈ ਬੁਲਾ ਰਿਹਾ ਪਰ ਆ ਨਹੀਂ ਰਿਹਾ।
ਉਹ
ਆ ਗਿਆ, ਆ ਗਿਆ,
ਆਊਗਾ, ਇਹ ਤਾਂ ਗੱਲ ਨਹੀਂ ਕਿਸੇ ਦਾ ਕਹਿਣਾ ਨਾ ਮੰਨਣਾ।
ਨਹੀਂ ਮੰਨਦਾ, ਪਰ ਮੇਰੇ ਨਾਲ ਅੱਜ ਥੋੜ੍ਹਾ ਗੁੱਸੇ ਹੋਇਆ ਪਿਆ ਹੈ।
ਆ ਜਾ ਪੁੱਤ ਉਰੇ ਨੂੰ,
ਕਿਆ ਗੱਲ ਆ? ਲੈ ਦੇਖ ਲਓ, ਇਹ ਬੋਲੋ ਬੁਲਾਉਂਦਾ ਨਹੀਂ ਮੈਨੂੰ।
ਇੱਧਰ ਨੂੰ ਆ ਜਾ। ਸਤਿ ਸ਼੍ਰੀ ਫਤਿਹ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਮਾ ਆਵਾ ਤੁਸੀਂ ਤਾਂ ਮੈਨੂੰ ਬੁਲਾਇਆ ਹੁਣ।
ਤੂੰ ਕਾਹਤੇ ਮੈਂ ਤੈਨੂੰ ਕਾਹਤੇ ਨਾ ਬੁਲਾਵਾਂ? ਮੈਂ ਤੈਨੂੰ ਕਿਆ ਕਹਿ
ਤੁਸੀਂ ਤਾਂ ਝੂਠੀ ਮੂਠੀ ਕਹਿ ਦਿੰਦੇ ਮੈਂ ਨਾਨੀ ਕੋਲ ਲੈ ਕੇ ਜਾਊਂਗਾ, ਅਭੀ ਅੱਜ ਹੀ ਲੈ ਕੇ ਆਊਂਗਾ। ਕੱਲ ਲੈ ਕੇ ਨਹੀਂ ਗਏ, ਅੱਜ ਵੀ ਨਹੀਂ ਲੈ ਕੇ ਗਏ, ਕੱਲ ਵੀ ਨਹੀਂ ਲੈ ਕੇ ਗਏ, ਅੱਜ ਵੀ ਨਹੀਂ ਲੈ ਕੇ ਗਏ।
ਕੱਲ ਹਾਂ ਹਾਂ,
ਦੱਸੋ।
ਅੱਛਾ
ਹਾਂ ਮੰਮਾ, ਦੇਖ ਜਿਹੜੇ ਮੇਰੇ ਆਈਡੀਆਂ ਦੋਸਤ ਆ, ਉਹ ਗਏ ਹੋਏ ਆ ਨਾਨਕਿਆਂ ਨੂੰ, ਮੈਨੂੰ ਲੈ ਜਾ।
ਹੂੰ ਹੂੰ ਚੱਲ ਪੁੱਤ, ਮੈਂ ਤਾਂ ਆਪ ਕਹਿੰਦੀ ਵੀ ਸਾਨੂੰ ਪਤਾ ਨਹੀਂ ਕਾ ਛੁੱਟੀਆਂ ਦੇਣੇ ਜਾਂ ਸਾਡੀਆਂ ਛੁੱਟੀਆਂ ਖਤਮ ਹੋ ਗਈਆਂ ਜਾਂ ਸਾਨੂੰ ਛੁੱਟੀਆਂ ਮਿਲਦੀਆਂ ਨੇ। ਵੀਹ ਦਿਨ ਮਸੀ ਰਹਿ ਗਏ ਸਾਰੇ ਛੁੱਟੀਆਂ 'ਚ, ਵੀ ਸਾਨੂੰ ਵੀ ਜਾਏ ਆਉਣ ਦੋ, ਵੀ ਅਸੀਂ ਵੀ ਘੁੰਮ ਆਈਏ, ਸਾਡਾ ਵੀ ਤਾਂ ਦਿਲ ਕਰਦਾ ਹੀ ਹੈ ਜਾਣ ਨੂੰ।
ਅੱਛਾ, ਇਹ ਤਾਂ ਹੀ ਮੈਨੂੰ ਲੱਗਦਾ ਮੇਰੇ ਤੇ ਗੁੱਸੇ ਹੋਇਆ ਹੈ।
ਹੋਣਾ ਵੀ ਚਾਹੀਦਾ ਹੈ, ਨਿਆਣੇ ਦਾ ਵੀ ਤਾਂ ਦਿਲ ਇੱਕੋ ਥਾਂ ਥੋੜੀ।
ਹਾਂ।
ਤੁਸੀਂ ਤਾਂ ਹੁਣ ਛੱਤੀ ਸੌ ਘੁੰਮਦੇ ਆ, ਉਹ ਨਿਆਣਾ ਇੱਕੋ ਥਾਂ ਬੋਰ ਵੀ ਤਾਂ ਹੋ ਜਾਂਦਾ। ਤੂੰ ਤਾਂ ਸਾਲ ਬਾਅਦ ਵੀ ਕਹਿੰਦੇ ਵੀ ਉਰੇ ਤੋਂ ਜਾਓ ਹੀ ਨਾ ਕਿਤੇ, ਊੜੀ ਬੰਨੇ ਰਹੋ ਇੱਕ ਪਾਸੇ।
ਦੇਖ ਪੁੱਤ, ਮੇਰੀ ਗੱਲ ਸੁਣ ਲੈ ਧਿਆਨ ਨਾਲ।
ਹੂੰ
ਆਪਣਾ ਕੰਮ ਚਾਹੇ ਅੱਜ ਨਿਬੇੜ ਦੇ, ਚਾਹੇ ਨਿਬੇੜ ਦੇ ਪਰਸੋਂ ਨੂੰ, ਚਾਹੇ ਕੱਲ੍ਹ ਨਿਬੇੜ ਦੇ ਕੱਲ੍ਹ ਨੂੰ, ਫਿਰ ਉਹ ਤੋਂ ਬਾਅਦ ਤੂੰ ਜਾਏਂ ਇੱਕ ਦੋ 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 ਚਾਰ ਦਿਨ ਜਿਹੜੇ ਲਾਉਣੇ ਉਹ ਲਾ।
ਹੂੰ।
ਇੱਕ ਤਾਂ ਹਜੇ ਵੀ ਇੱਕ ਦੋ ਦਿਨ ਤੇ ਹੀ ਗਰਾਰੀ ਅੜੀ ਪਈ ਤੁਹਾਡੀ, ਇੱਕ ਦੋ ਦਿਨ ਤੇ ਹੀ ਗਰਾਰੀ ਅੜਾਈ ਪਈ ਹਜੇ ਵੀ।
ਹਾਂ,
ਹਾਂ, ਹੁਣ ਤਾਂ ਇੰਨੇ ਦਿਨ ਕੱਢਦੇ ਅਸੀਂ ਨੇ, ਹੁਣ ਤਾਂ ਕਹਿ ਦੋ ਵੱਧ ਚੱਲੋ।
ਇੰਨੇ ਦਿਨ ਕਿੰਨੇ ਕੱਢਤੇ, ਇੰਨੇ ਦਿਨ।
ਮਤਲਬ ਵੀਹ ਦਿਨ ਕੱਢਤੇ,
ਲੈ ਓਹੋ, ਲੋੜਾ ਹੋ ਗਿਆ, ਲੋੜਾ ਹੋ ਗਿਆ, ਆਪਣੇ ਘਰ ਚ ਵੀਹ ਦਿਨ ਕੱਢ ਰੱਖੀ ਓਏ।
ਛੁੱਟੀਆਂ ਵੀਹ ਦਿਨ ਦੀਆਂ ਹੋ ਗਈਆਂ ਨਹੀਂ ਖਤਮ? ਨਹੀਂ ਵੀ ਵੀਹ ਦਿਨ ਦੀ ਛੁੱਟੀਆਂ ਅਸੀਂ ਖਤਮ ਕਰ ਲਈਆਂ ਉਰੇ, ਹੁਣ ਤਾਂ ਸਾਨੂੰ ਵੀਹ ਕੁ ਦਿਨ ਲਾਏ ਆਉਣ ਦੋ।
ਹਾਂ, ਵੀਹ ਦਿਨ ਮੈਂ ਮੈਂ ਕਿੱਥੇ ਜਾਊਂਗਾ ਇੰਨੇ ਦਿਨ?
ਆਹੋ ਕਿ ਪਾਪਾ ਕੋਈ ਨਾ ਜੀ, ਹੁਣ ਤੁਸੀਂ ਸਾਲ
ਤੁਸੀਂ ਬੈਠੇ ਹੈ ਨਾ ਨਾਨਾ ਦਾਦਾ ਨੇ ਸਾਨੂੰ ਦਿਖਦਾ ਵੀ ਅਸੀਂ ਅਸੀਂ ਜਾਣਾ ਹੈ।
ਸ਼ਾਮ ਨੂੰ ਘਰ ਉੱਥੇ ਜਾਂਦੇ ਆ।
ਕੋਈ ਨਾ ਫਿਰ ਹੁਣ ਅਸੀਂ ਨਹੀਂ, ਹੁਣ ਆਇਆ ਕਿ ਪਾਪਾ
ਸ਼ਾਮ ਨੂੰ ਨਾ ਝੂਠ ਨਾ ਬੋਲੋ। ਝੂ ਸ਼ਾਮ ਨੂੰ ਮਮਾ ਆਉਨੇ ਆ, ਇਹ ਆਉਨੇ ਆ ਉੱਥੇ ਪੰਜ ਵਜੇ ਆਉਂਦੇ ਆ ਨਾ।
ਮੇਰੀ ਤੇ ਗੱਲ ਸੁਣ ਲਓ ਪੁੱਤ, ਕਿ ਪੁੱਤ ਪਾਪਾ ਤੁਸੀਂ ਨੇੜੇ ਤਾਂ ਆ ਜਾਂਦੇ ਆ, ਹੁਣ ਜੇ ਅਸੀਂ ਵੀ ਨੇੜੇ ਹੋਵਾਂਗੇ ਅਸੀਂ ਵੀ ਘਰ ਆ ਜਾਇਆ ਕਰਾਂਗੇ, ਕਿ ਸਾਡਾ ਵੀ ਤਾਂ ਦਿਲ ਕਰਦਾ ਵੀ ਨਾਨੀ ਕੋਲ ਚਾਰ ਪੰਜ।
ਹਾਂ, ਮੈਂ ਮੇਰੀ ਗੱਲ ਸੁਣ, ਮੈਂ ਕਿੱਥੇ ਜਾਣਾ? ਤੁਹਾਨੂੰ ਛੁੱਟੀਆਂ।
ਜਾਓ ਤੁਸੀਂ ਪੀਰ ਨਗਾਏ, ਸਾਨੂੰ ਕਿਹਾ ਤੇ ਅਸੀਂ ਭੇਜਤਾ, ਜਿੱਥੇ ਤੁਹਾਡਾ ਦਿਲ ਕਰਦਾ ਸੀ ਤੁਹਾਨੂੰ ਕਿਹਾ ਵੀ ਤੁਸੀਂ ਜਾਇਓ, ਤੁਹਾਨੂੰ ਖੁੱਲੀ ਛੁੱਟੀ ਦਿੱਤੀ ਸੀ।
ਦੇਖ ਮੇਰਾ ਮਿੱਤਰ, ਸੁਣ ਮੇਰੀ, ਐ ਨਹੀਂ ਹੁੰਦਾ ਹੁੰਦਾ ਤੁਸੀਂ ਜਾ ਇੱਥੇ ਕਿਸੇ ਨੇ ਨਹੀਂ ਫਿਰ ਰਹਿਣਾ।
ਹੁਣ ਤੁਸੀਂ ਉਹਨੇ ਜਾਣਾ ਚਾਹੁੰਦੇ, ਫਿਰ ਅਸੀਂ ਕੀ ਕਰ ਸਕਦੇ ਹਾਂ?
ਮੇਰੀ ਗੱਲ ਧਿਆਨ ਨਾਲ ਸੁਣ ਲੈ।
ਹਾਂ
ਮੇਰਾ ਮਿੱਤਰ ਹੈ ਜੀ ਪੂਰਾ, ਮੇਰੇ ਇੱਥੇ ਨੇੜੇ ਲਾਉਂਦਾ, ਉਹਨੇ ਮੈਨੂੰ ਦੋ ਤਿੰਨ ਵਾਰ ਕਹਿ ਲਿਆ, ਕਹਿੰਦਾ ਅਸੀਂ ਕਸ਼ਮੀਰ ਨੂੰ ਜਾਣਾ ਗੱਡੀਆਂ 'ਚ, ਤੂੰ ਸਾਡੇ ਨਾਲ ਚੱਲ।
ਹਾਂ, ਬੱਲੇ ਬੱਲੇ ਬੱਲੇ, ਨੇੜੇ ਲੋ ਨੇੜੇ। ਆ ਦੇਖੋ ਹੁਣ ਕੋਈ ਬਹਾਨਾ ਨਹੀਂ ਮਿਲਦਾ ਇਹਨਾਂ ਨੂੰ।
ਤੇ ਮੈਂ ਮੈਂ ਉਹਨੂੰ ਕਿਹਾ, ਮੈਂ ਬਾਈ ਜੀ ਮੇਰੇ ਘਰ ਦਾ ਨਹੀਂ ਸਰਦਾ, ਮੈਂ ਇੰਨੇ ਦਿਨ ਰਹਿ ਨਹੀਂ ਸਕਦਾ ਬਾਹਰ। ਫਿਰ ਤਾਂ ਮੈਂ ਬਹੁਤ ਬੜੀ ਗਲਤੀ ਕਰਤੀ ਵੀ ਵੀਹ ਦਿਨ ਦੀਆਂ ਤੁਹਾਨੂੰ ਛੁੱਟੀਆਂ ਹੈ, ਵੀ ਦਸ ਦਿਨ ਮੈਂ ਹੀ ਕਿਉਂ ਨਾ ਬਾਹਰ ਲਾਇਆ ਵਾਂ, ਨਾਲੇ ਦਸ ਦਿਨ ਤੁਸੀਂ ਲਾਏ ਆਇਓ।
ਨਾ ਨਾ ਨਾ, ਹੁਣ ਲੱਭ ਤਾਂ ਨਹੀਂ, ਹੁਣ ਤਾਂ ਹੁਣ ਅਸੀਂ ਜਾ ਕੇ ਆਉਣਾ, ਸਾਨੂੰ ਜਾ ਆਉਣ ਦਿਓ।
ਇੰਨਾ ਝੂਠ ਨਾ ਬਾਬਾ,
ਜਾਂ ਤੁਸੀਂ ਦੋ ਚਾਰ ਦੀਆਂ ਦੋ ਛੁੱਟੀਆਂ, ਫਿਰ ਅਸੀਂ ਦੇਖਦੇ ਹਾਂ ਵੀ ਕਿਹੜੇ ਹਿਸਾਬ ਨਾਲ ਸਾਨੂੰ ਛੁੱਟੀਆਂ ਮਿਲਦੀਆਂ ਨੇ।
ਪਾਪਾ ਨਾ ਝੂਠ। ਪਾਪਾ ਤੁਸੀਂ ਵੀ ਦੱਸਿਓ।
ਕੱਲ ਨੂੰ ਪਹਿਲਾਂ ਸਾਨੂੰ ਛੋਟੀ ਜਿਹੀ ਥੋੜੀ ਜਿਹੀ ਕਰਾ ਲਿਓ ਸ਼ਾਪਿੰਗ।
ਲਓ ਜੀ, ਪਹਿਲਾਂ ਤਾਂ ਇਹਨੂੰ ਨਾਨਕਿਆਂ ਨੂੰ ਭੇਜ ਦਿਓ, ਪਿੰਡ ਨੂੰ ਭੇਜ ਦਿਓ, ਪਹਿਲਾਂ ਇਹਨਾਂ ਨੂੰ ਸ਼ਾਪਿੰਗਾਂ ਕਰਾ ਕੇ ਤੋਰੋ ਜੀ।
ਨਹੀਂ, ਕੱਪੜੇ ਵੀ ਤਾਂ ਲੈ, ਸ਼ਾਪਿੰਗ ਵੀ ਤਾਂ ਜ਼ਰੂਰੀ ਆ,
ਲੈ
ਪਾਪਾ
ਨਾਨਕਿਆਂ ਜਾਣ ਦਾ ਵੀ
ਦੇਖ ਲਓ ਜੀ,
ਦੇਖ ਲਓ, ਪਾਪਾ
ਔਰ ਕੱਪੜਾ ਵੀ ਤਾਂ
ਐ ਹਾਂ ਇੰਨੀਆਂ ਡਿਮਾਂਡਾਂ ਇਹਨਾਂ ਦੀਆਂ ਜੀ।
ਪਾਪਾ ਦੇਖ ਲਓ, ਤੁਸੀਂ ਵੀ ਦੱਸਿਓ, ਤੁਸੀਂ ਵੀ ਦੱਸਿਓ ਪਾਪਾ ਝੂਠਾ ਲਾਉਂਦਾ ਕਿ ਸੱਚ ਲਾਉਂਦਾ ਹੈ ਕਿ ਝੂਠਾ ਲਾਉਂਦਾ?
ਡਿਮਾਂਡਾਂ ਵੀ ਤਾਂ ਤੁਸੀਂ ਉਹ ਪੂਰੀਆਂ ਕਰਨੀਆਂ ਨੇ।
ਕਿਆ
ਵੀ ਝੂਠਾ ਲਾਉਂਦਾ ਹੈ ਨਾ, ਤੁਸੀਂ ਵੀਡੀਓ 'ਚ ਸੱਚੀ ਦੱਸਿਓ, ਝੂਠਾ ਲਾਉਂਦਾ ਹੈ ਪਾਪਾ।
ਕਿਆ
ਵੀ ਸਾਨੂੰ ਨਾਨਕੇ ਤਾਂ ਲੈ ਕੇ ਨਹੀਂ ਜਾਂਦੇ ਤੁਸੀਂ ਤਾਂ ਦੇਖ ਲਓ, ਉਹ ਮੰਡੀ 'ਚ ਜਾਂਦੇ ਆ ਪੰਜ ਅੱਠ ਵਜੇ ਆਉਂਦੇ ਆ ਮੰਡੀ 'ਚ ਖੇਡ ਕੇ।
ਹਾਂ,
ਰਾਤ ਨੂੰ ਅੱਠ ਵਜੇ ਇੱਥੇ ਤੈ ਲਾਈਟਾਂ ਲਾਈਆਂ ਹੋਈਆਂ ਰਾਤ ਨੂੰ।
ਹਾਂਜੀ ਹਾਂਜੀ, ਲੋਕਾਂ ਨੇ ਲਾਈਆਂ।
ਸਾਨੂੰ ਵੀ ਪਤਾ, ਸਾਨੂੰ ਵੀ ਐ ਕਰਦੇ ਹੋਣਾ ਤੁਸੀਂ ਪਹਿਲਾਂ ਖੇਲ ਲੈਂਦੇ ਹੋਣਾ, ਫਿਰ ਤੁਸੀਂ ਬੈਠ ਕੇ ਹੁਣ ਠੰਡਾ ਪਾਣੀ ਵੀ ਤਾਂ ਪੀਂਦੇ ਆ, ਠੰਡਾ ਵੀ ਤਾਂ ਪੀਂਦੇ ਆ, ਉਹ ਦਸ ਪੰਦਰਾਂ ਮਿੰਟ ਅੱਧਾ ਘੰਟਾ ਫੇਰ ਤੁਹਾਡਾ ਲੱਗ ਜਾਂਦਾ।
ਨਹੀਂ ਤਾਂ ਲਾਈਟਾਂ ਲਾਈਆਂ ਹੋਈਆਂ ਉੱਥੇ। ਨਹੀਂ ਨਹੀਂ, ਐਦਾਂ ਦੀ ਕੋਈ। ਸਾਢੇ ਸੱਤ ਸੱਤ ਵਜੇ ਮੈਂ ਤੁਹਾਡੇ ਕੋਲ ਆ ਜਾਣਾ, ਸਾਢੇ ਸੱਤ ਵਜੇ ਨੂੰ।
ਅਸੀਂ ਟਾਈਮ ਨੋਟ ਕਰਿਆ ਕਰਨਾ, ਅਸੀਂ ਮਿਸ ਕਾਲ ਮਾਰਿਆ ਕਰ।
ਸਾਢੇ ਸੱਤ ਵਜੇ ਮੈਂ ਆ ਜਾਂਦਾ ਜੀ, ਛੇ ਵਜੇ ਮੈਂ ਜਾਂਦਾ, ਘੰਟਾ ਡੇਢ ਘੰਟਾ ਚਲੋ ਸਰੀਰ ਚੱਲਦਾ ਫਿਰਦਾ ਰਹਿੰਦਾ ਜੀ।
ਐਨ
ਗਰਮੀ ਆ ਵੀ, ਜਿੰਨਾ ਸਰੀਰ ਚੱਲਦਾ ਫਿਰਦਾ ਰਹੇ ਗਰਮੀ ਦੇ ਵਿੱਚ ਉਨਾ ਚੰਗਾ।
ਗਰ ਅੱਛਾ ਅੱਛਾ, ਗਰਮੀ ਤੁਹਾਨੂੰ ਖਾ ਜਵੇ ਵੀ ਅਸੀਂ ਖੇਲੀ ਗਰਮੀ ਕੁਝ ਨਹੀਂ ਹੈਗੇ ਵੀ ਸਾਨੂੰ ਅਸੀਂ ਖੇਲੀ ਹੈ ਗਰਮੀ।
ਹਾਂ, ਇਹ ਪਲੇਅਰ ਹੁੰਦੇ ਆ
ਅੱਛਾ,
ਕਿ ਨਾਨਕਿਆਂ ਨੂੰ ਵੀ ਕਹਿ ਦੋ ਕੋਈ ਨਾ ਗਰਮੀ।
ਪੁੱਤ।
ਗ- ਗਰਮੀ ਗਰਮੀ ਚ ਖੇਲੂਗੇ? ਦੱਸਿਆ ਤੁਸੀਂ ਵੀ ਤੁਸੀਂ ਵੀ ਖੇਲਦੇ ਆ, ਆਪਣੇ ਨਿਆਣਿਆਂ ਨੂੰ ਖਿਲਾਉਂਦੇ ਆ ਗਰਮੀ ਚ।
ਓਏ, ਨਿਆਣੇ ਤਾਂ ਮੈਂ ਕਹਿਣਾ ਨਹੀਂ ਘਰ ਰਹੋ।
ਨਹੀਂ
ਇੰਨੇ ਝੂਠ ਨਾ ਬੋਲ।
ਉਹ ਬਈ ਨਿਆਣੇ ਤਾਂ ਮੈਂ ਪੁੱਤ ਕਹਿਣਾ ਹੀ ਨਹੀਂ ਘਰ ਰਹੋ।
ਹਾਂਜੀ
ਤੁਸੀਂ ਵੀ ਕਹਿਣਾ ਵੀ ਮੈਂ ਵੀ।
ਮੈਂ ਨਿਆਣਾ,
ਨਹੀਂ, ਪਾਪਾ ਵੀ ਘਰ ਬੈਠਣ ਨਿਆਣਿਆਂ ਦੇ ਨਾਲ, ਪਾਪਾ ਦਾ ਵੀ ਜ਼ਰੂਰੀ ਆ ਬਾਈ ਬੈਠਣਾ।
ਮੈਂ ਨਿਆਣਾ,
ਕਿ ਜੀ ਤੁਸੀਂ ਵੀ ਘਰ ਬੈਠੋ ਪਾਪਾ, ਤੁਹਾਨੂੰ ਵੀ ਤਾਂ ਗਰਮੀ ਹੈਗੀ।
ਦੱਸ ਮੈਨੂੰ, ਮੈਂ ਮੈਂ ਨਿਆਣਾ?
ਹਾਂਜੀ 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 ਹਾਂ
ਹਾਂਜੀ, ਫਿਰ ਤੂੰ ਘੁਮਾ ਕੇ ਲੈ ਕੇ ਆ ਗਿਆ ਮੈਨੂੰ।
ਕਿ ਤੁਸੀਂ ਵੀ ਤਾਂ ਕਿਸੇ ਦੇ ਨਿਆਣੇ ਹੈਗੇ ਆ।
ਹਾਂਜੀ, ਪੈਂਤੀ ਸਾਲ ਦੇ ਆ ਗਿਆ, ਮੇਰੇ ਤਾਏ ਤੋਂ ਛੋਟੇ ਆ, ਸੈਂਤੀ ਸਾਲ ਦਾ ਹੋ ਗਈ।
ਹਾਂ।
ਉਹ ਤਾਂ ਘੁੰਮ ਸਕਦਾ।
ਨਾ, ਇਹਨੂੰ ਉਮਰਾਂ ਦਾ ਹੀ ਪਤਾ ਲੱਗ ਗਿਆ।
ਨਹੀਂ, ਮੇਰੀ ਗੱਲ ਸੁਣੋ, ਆਪਾਂ ਨੂੰ ਤਾਂ ਸਾਰੀਆਂ ਗੱਲਾਂ ਛੱਡੋ, ਤੁਸੀਂ ਸਾਨੂੰ ਜਾ- ਜਾਣ ਦੀ ਆਗਿਆ ਬਖਸ਼ੋ ਵੀ ਅਸੀਂ ਵੀ ਜਾਈਏ ਥੋੜੇ ਦਿਨ, ਅਸੀਂ ਵੀ ਲਾਈਏ ਪਿੰਡ, ਤੇ ਸਾਨੂੰ ਵੀ ਆਗਿਆ ਦਿਓ ਹੁਣ ਮਹਾਰਾਜ ਜੀ, ਸਾਡੀ ਵੀ ਚਿੱਠੀ ਕੱਢ ਦੋ।
ਵੀਰ ਜੀ ਗਏ ਕਿੰਨੇ ਲੱਗੇ ਗਏ ਆ?
ਇੱਕ ਦਿਨ
ਹਾਂ,
ਪੁੱਛੋ ਨਹੀਂ।
ਚੱਲ ਫਿਰ ਹੁਣ ਅਸੀਂ ਕੀ ਕਰੀਏ, ਨੇੜੇ ਆ ਹੁਣ ਅਸੀਂ ਅੱਗੇ, ਅਸੀਂ ਤਾਂ ਦਸ ਦਿਨ ਲਾਏ ਤੇ ਅਸੀਂ ਤੁਹਾਨੂੰ ਰੋਕਿਆ ਨਹੀਂ।
ਫਿਰ ਚੱਲ ਐ ਕਰ, ਤੁਸੀਂ ਜਾ ਆਇਓ ਐਤਵਾਰ ਤੱਕ।
ਹੁਣ ਨਹੀਂ, ਇੱਕ ਇੱਕ ਮੌਕਾ ਤੁਹਾਨੂੰ ਦੇਤਾ ਸੀ, ਹੁਣ ਨਹੀਂ।
ਉਹ ਗੱਲ ਤਾਂ ਸੁਣ ਲੈ, ਐਤਵਾਰ ਤੱਕ ਜਾ ਆਇਓ।
ਹਾਂ,
ਹੁਣ ਮੈਂ ਫਿਰ ਲਾਇਆ ਨਾ ਦੋ ਚਾਰ ਦਿਨ। ਦੇਖ, ਜੇ ਅਸੀਂ ਕੱਲ੍ਹ ਤੇ ਤੁਰੇ ਤਾਂ ਮਨੀਕਰਨ ਸਾਹਿਬ ਨੂੰ ਇੱਕ ਦਿਨ ਦੇ ਵਿੱਚ ਅਸੀਂ ਮਨੀਕਰਨ ਫਿਰ ਐ ਇਹ ਦੂਏ ਦਿਨ ਰਹਾਂਗੇ, ਤੀਏ ਦਿਨ ਵਾਪਸੀ, ਐਤਵਾਰ ਤੱਕ ਫਿਰ ਤੁਸੀਂ ਜਾਇਓ।
ਨਹੀਂ ਜਾਣਾ ਬਸ, ਉਹਨੂੰ ਤਾਂ ਅਸੀਂ ਚਿੱਠੀ ਕੱਢੀ ਤੀ, ਤੁਸੀਂ ਘੁੰਮ ਕੇ ਆਏ। ਨਹੀਂ ਜੀ, ਗੱਲ ਤਾਂ ਸੁਣ ਲਓ, ਤੁਹਾਨੂੰ ਚਿੱਠੀ ਕੱਢੀ, ਚਾਹੇ ਤੁਸੀਂ ਇੱਕ ਦਿਨ ਲਾਏ ਚਾਹੇ ਦੋ ਦਿਨ ਲਾਏ, ਹੁਣ ਦੁਬਾਰਾ ਨੀ ਨਿਕਲੀ।
ਹਾਂ,
ਹੁਣ ਸਾਡੀ ਹੁਣ ਹੁਣ ਸਾਡੀ ਵਾਰੀ ਆ, ਹੁਣ ਸਾਡੀ ਵਾਰੀ, ਹੁਣ ਸਾਡੀ ਵਾਰੀ, ਹੁਣ ਸਾਡੀ, ਹੁਣ ਸਾਡੀ।
ਚਿੱਠੀ ਤਾਂ ਮੈਂ ਵੀ ਕੱਢਤੀ ਸੀ, ਚਿੱਠੀ ਮੈਂ ਵੀ ਮੈਂ ਇਹਨਾਂ ਨੂੰ ਕਹਿ ਦਿੱਤਾ ਤਾ ਜੀ ਵੀ ਤੁਸੀਂ ਜਾ ਆਇਓ, ਪਰ ਥੋੜ੍ਹੀ ਪ੍ਰੋਬਲਮ ਇੱਦਾਂ ਦੀ ਜੀ। ਦੇਖੋ, ਸਾਡੇ ਨਿਕਲ ਗਈ ਤੀ ਮਾਤਾ ਰਾਣੀ ਤੇ ਬੁਖਾਰ ਮਨਿੰਦਰ ਨੂੰ ਤੇ ਮੈਨੂੰ ਵੀ, ਮੇਰਾ ਵੀ ਸਰੀਰ ਕਾਫੀ ਥਕਾਵਟ ਰਿਹਾ, ਚਰਨਜੀਤ ਵੀ ਰਹੀ।
ਕੋਈ ਨਹੀਂ।
ਇਹਦੇ ਵਿੱਚ ਮੇਰਾ ਕਿਆ ਕਸੂਰ? ਜਦੋਂ ਉਸ ਪ੍ਰਮਾਤਮਾ ਨੇ, ਮਾਤਾ ਨੇ ਚਾਹਿਆ ਵੀ ਤੁਸੀਂ ਜਾਣਾ ਨਹੀਂ, ਉਹਨੇ ਤੁਹਾਡਾ ਜਾਣਾ ਕੈਂਸਲ ਕਰਤਾ ਵੀ ਭਾਈ ਜੀ ਤੁਸੀਂ ਆਪਣਾ ਘਰ ਛੱਡ ਕੇ ਨਾ ਜਾਓ।
ਹੁਣ ਤਾਂ ਨਹੀਂ ਜਾਣਾ।
ਸਵਾ ਮਹੀਨੇ ਦਾ ਪਰਹੇਜ਼ ਹੁੰਦਾ ਪੀਦਾ ਹੁੰਦਾ ਲਾ ਐਂ ਤਾਂ ਹੁਣ ਮੈਂ ਗੁਰੂ ਘਰ ਵੀ ਗਿਆ ਤਾਂ ਜੀ।
ਹਾਂ, ਮੱਥਾ ਟੇਕ ਕੇ ਟੇਕ ਸਕਦੇ, ਮੈਂ ਤੁਹਾਨੂੰ ਕਿਹਾ ਨੀ।
ਹਾਂ,
ਨਹੀਂ, ਅੱਜ ਤੁਹਾਨੂੰ ਮੈਂ ਕਿਹਾ ਨਾ ਸੋਮਵਾਰ ਅੱਜ ਪਤਾਸੇ ਵੀ ਆਪਾਂ ਮੱਥਾ ਟੇਕ ਦੇਣਾ, ਉਹਦੇ ਬਾਅਦ ਸਵਾ ਮਹੀਨਾ ਪਤਾ ਕਦ ਹੁੰਦਾ, ਉਹਦੇ ਬਾਅਦ ਆਪਾਂ ਨੇ ਫਿਰ ਗੁਲਗੁਲੇ ਦਾ ਮੱਥਾ ਟੇਕਣਾ, ਜਦ ਐ ਨਾਲ ਦਾਣਾ ਵੀ ਨਾ ਰਹੇ। ਹੁਣ ਤੁਹਾਡੇ ਇੱਕ ਦਾਣਾ ਹੈਗਾ, ਤੁਸੀਂ ਨਹੀਂ ਬੰਨਾ ਟੱਪ ਸਕਦੇ।
ਆਹ ਦੇਖ ਲੋ।
ਆ ਤੂੰ ਟੱਪ ਲੂੰਗੀ।
ਸਾਡੇ ਕਿਹੜਾ ਹੈਗੀ ਹੁਣ ਮਾਤਾ ਰਾਣੀ, ਸਾਡੇ ਠੀਕ ਆ ਸਾਡੇ।
ਨਹੀਂ, ਉਹ ਮੇਰੀ ਗੱਲ ਸੁਣ ਮਾਤਾ, ਮੇਰੀ ਗੱਲ ਤਾਂ ਸੁਣ।
ਮੈਨੂੰ ਤਾਂ ਬਰਨਾਲੇ ਦਾ ਪਤਾ ਦੇ ਜੀ ਤੁਸੀਂ।
ਨਹੀਂ ਨਹੀਂ ਨਹੀਂ, ਚੱਲ ਐਂ ਕਰਿਓ, ਮੇਰੇ ਤੋਂ ਗੱਲ ਛੱਡੋ, ਤੁਸੀਂ ਬੇਬੇ
ਹੈ ਮੈਂ ਪੀਰ ਨਗਾਹੇ ਵੀ ਜਾਇਆ ਹੈ ਜੀ।
ਹਾਂ।
ਨੂੰ ਜਾ ਕੇ ਪੁੱਛਿਓ। ਬੇਬੇ ਤਾਂ ਆਪਣੇ ਘਰ 'ਚ ਸਿਆਣੇ ਆ, ਉਹਨਾਂ ਨੂੰ ਜਾ ਕੇ ਪੁੱਛਿਓ ਵੀ ਬੇਬੇ ਨਾਲੇ ਕੜਾਹੀ ਚੜਾਈ ਦਿੰਦੀ ਸਵਾ ਮਹੀਨਾ, ਨਾਲੇ ਐਂ ਪੁੱਛਿਓ ਵੀ ਬੇਬੇ ਮੇਰੇ ਦਾਣਾ ਹੋਵੇ ਮੈਂ ਬੰਨਾ ਟੱਪ ਸਕਦਾ? ਕਿਉਂਕਿ ਜਿਹੜੇ ਸਿਆਣੇ ਦੇ ਰੀਤੀ ਰਿਵਾਜ ਚੱਲਦੇ ਆਏ ਨੇ ਮਨਿੰਦਰ ਡੈਡੀ, ਦੇਖੋ ਸਭ ਕੋਈ ਵੀ ਧਰਮ ਮਾੜਾ ਨਹੀਂ ਹੈਗਾ, ਸਭ ਧਰਮ ਆਪਣੀ ਆਪਣੀ ਜਗ੍ਹਾ ਸਹੀ ਨੇ, ਪਰ ਜਿਹੜੇ ਹੁਣ ਆਪਾਂ ਰੀਤੀ ਰਿਵਾਜ ਸ਼ੁਰੂ ਤੋਂ ਚੱਲਦੇ ਆ ਉਹਨਾਂ ਵਿੱਚ ਚੱਲਣਾ ਪੈਣਾ। ਜੇ ਆਪਾਂ ਕਹੀਏ ਨਾ ਵੀ ਆਪਾਂ ਸਿਆਣਿਆਂ ਦੀ ਗੱਲ ਛੱਡ ਕੇ ਆਪਾਂ ਨਵੀਆਂ ਪੀੜ੍ਹੀਆਂ ਸ਼ੁਰੂ ਕਰ ਲਈ, ਉਹ ਗੱਲਾਂ ਨਹੀਂ ਬਣਨੀਆਂ, ਹਨਾ?
ਮੈਂ ਮੰਨ ਗਿਆ, ਮੰਨ ਗਿਆ।
ਹੁਣ ਤੁਸੀਂ ਨੇ ਤੁਹਾਡੀ ਕੜਾਹੀ ਨੇ ਆਹ ਕੰਮ ਖਰਾਬ ਕਰਿਆ ਹੋਇਆ, ਦੇਖ ਲਓ ਤੁਹਾਡਾ ਪੱਕੀ ਹੋ ਜਾਂਦਾ ਮੁੜ ਮੁੜ ਕੇ।
ਕਾਹਨੂੰ ਪੱਕਦਾ ਹੈ ਉਹ, ਝੂਠੇ ਬੋਲੀ ਜਾਂਦੇ ਲੋ ਜੀ। ਹੁਣ ਇਹ ਇਹ ਮੇਰੀ ਗੱਲ ਤਾਂ ਸੁਣ ਲਾ, ਠੀਕ ਹੋ ਗਿਆ ਤਾਂ ਜੀ ਬਿਲਕੁਲ ਐਨ ਕੋਈ ਉਹ ਨਹੀਂ ਤਾਂ ਬਾ ਮੇਰੇ ਝੌ ਉੱਠੀ ਮੇਤੇ ਵੱਜਿਆ ਨੌ ਨੌ ਨਾਲ ਹੋ ਗਿਆ ਜੀ ਖੁਰਚ, ਦੁਬਾਰਾ ਤਾਂ ਫਿਰ ਜ਼ਖਮ ਬਣਨਾ ਹੀ ਬਣਨਾ।
ਆਹੀ ਨਹੀਂ ਜੀ ਇੱਕ ਦਾਣਾ ਹਟਣ ਚਾਹੁੰਦਾ ਹੈਗਾ ਬਸ। ਹੂੰ ਇਹਨਾਂ ਨੇ ਕਿੱਥੇ ਜੀ ਮੈਨੂੰ ਬਾਰੇ ਆਉਣ ਨਹੀਂ ਮਨਿੰਦਰ ਡੈਡੀ, ਅਸੀਂ ਤੁਹਾਡੀ ਮੇਰੀ ਗੱਲ ਸੁਣ,
ਬਾਰੇ ਨਹੀਂ ਜੀ, ਇਹਨਾਂ ਨੂੰ ਪਤਾ ਕਿਆ ਹੈ, ਇਹਨਾਂ ਨੂੰ ਪਤਾ ਜੀ ਕਿਆ ਖਰਚਾ, ਇਹਨਾਂ ਨੂੰ
ਅੱਛਾ
ਉਹ ਨਹੀਂ ਗੱਲ
ਆਏ ਆ,
ਅੱਛਾ
ਕੋਈ ਹੁੰਦਾ
ਇਹਨਾਂ ਨੂੰ ਆਏ ਆ ਜੀ ਵੀ ਬਸ ਕਿਸੇ ਹੀਲੇ ਤੁਸੀਂ ਸਾਨੂੰ ਭੇਜ ਦਿਓ ਬਸ।
ਅੱਛਾ ਅੱਛਾ
ਬਸ ਅਸੀਂ ਤਾਂ ਠੀਕ ਆ, ਹੁਣ ਅਸੀਂ ਤਾਂ ਜਾ ਸਕਦੇ ਆ,
ਨਹੀਂ ਹੈਗੇ ਠੀਕ
ਅੱਛਾ ਅੱਛਾ।
ਅਸੀਂ ਮੱਥਾ ਟੇਕ ਲੈਣਾ, ਅਸੀਂ ਚਲੇ ਜਾਣਾ।
ਬਿਲਕੁਲ ਵੀ ਨਹੀਂ। ਮਨਿੰਦਰ ਦੇ ਵੀ ਹੈਗੀ ਯਾਦ ਮਾਤਾ ਨਾ ਹੈਗਾ, ਪੱਟ ਪਰ ਹੋਇਆ ਹੋਇਆ ਉਹਦੇ, ਹਨਾ ਮਨਿੰਦਰ?
ਕੋਈ ਦਾਣਾ ਨਹੀਂ ਮਨਿੰਦਰ, ਬਿਲਕੁਲ ਠੀਕ ਆ ਹੁਣ, ਠੀਕ ਆ ਉਹਦੇ ਮਨਿੰਦਰ ਤੇ ਠੀਕ ਆ, ਤੁਹਾਨੂੰ ਵੀਡੀਓ 'ਚ ਅਸੀਂ ਦਿਖਾ ਨਹੀਂ ਸਕਦੇ, ਬਿਲਕੁਲ ਠੀਕ ਆ ਮਨਿੰਦਰ
ਹੋਇਆ ਹੋਇਆ ਨਾ? ਆ ਹਾਂ ਹੋਇਆ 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 ਨਾ, ਝੂਠ ਨਾ ਬੋਲੀ।
ਹੁਣ ਤਾਂ ਠੀਕ ਆ, ਠੀਕ ਆ ਆ ਦੇਖ ਹੁਣ ਤਾਂ ਠੀਕ ਆ, ਉਹ ਵੀ ਹੋ ਗਿਆ।
ਕਿੰਨਾ ਕੁ ਦਿਖਾਈ, ਦਿਖਾਈ ਕਿੰਨਾ ਕਿੰਨਾ ਇਹ ਆ ਦੇਖੋ, ਇਹ ਇੰਨਾ ਹੋਇਆ ਹੈ,
ਦੇਖੋ ਮੈਂ ਹਮ,
ਨਹੀਂ ਇਹ ਤਾਂ ਸੁੱਕ ਗਿਆ ਤੁਹਾਡਾ ਹਰਾ, ਇਹ ਤਾਂ ਸੁੱਕ ਗਿਆ।
ਦਿਖਾ ਦਿਖਾ, ਆ ਦੇਖ ਲਓ ਜੀ, ਲੈ ਇਹ ਆ ਦੇਖਿਓ ਜੀ, ਨਹੀਂ ਹੈਗਾ ਠੀਕ ਜੀ।
ਲੈ ਲੈ ਇਹ ਤਾਂ ਬਿਲਕੁਲ ਠੀਕ ਹੋ ਗਿਆ, ਬਿਲਕੁਲ ਠੀਕ ਆ ਇਹ। ਨਹੀਂ ਤੁਹਾਡੇ ਆ
ਇਹਦੇ ਦਾਗ ਹਲੇ ਮਨਿੰਦਰ ਦੇ ਪਿਆ, ਕਹਿੰਦੇ ਜਦ ਤੱਕ ਦਾਗ ਨਹੀਂ ਜਾਂਦਾ ਜਦ ਤੱਕ ਮਾਤਾ ਟੇਕ ਨਹੀਂ ਦਿੰਦੇ।
ਵਾਹ ਦੇਖ ਨਾ ਭਾਈ, ਮਾਤਾ ਰਾਣੀ ਆਪਣੇ ਖਾਨੇ ਖਜ਼ਾਨੇ ਰਹੇ, ਆਪਾਂ ਨੀ ਇੰਨੇ ਜੋਗੇ ਜਿਹੜੇ ਝੱਲ ਲੂੰਗੇ। ਅਸੀਂ ਤਾਂ ਬਹੁਤ ਟਾਈਮ ਬਹੁਤ ਔਖਾ ਦੇਖਿਆ। ਕਹਿੰਦੇ ਠੰਡੇ ਝੋਲੇ ਸਭ ਨੂੰ ਦਵੇ ਹਨਾ, ਆਪਣੇ ਮੰਦਰਾਂ 'ਚ ਸੋਹਣੀ ਲੱਗਦੀ ਹੈ ਚਾਹੇ।
ਚਲੋ ਜੀ, ਐਦਾਂ ਹੀ ਸਾਡਾ ਹਾਸੀ ਤਮਾਸ਼ੀ ਚੱਲਦਾ ਰਹਿੰਦਾ ਜੀ।
ਤੇ ਹੁਣ ਮਨਿੰਦਰ ਡੈਡੀ ਨੇ ਮੈਨੂੰ ਕਰਾਉਣੀ ਕੱਲ੍ਹ ਨੂੰ ਸ਼ਾਪਿੰਗ, ਕੱਲ੍ਹ ਨੂੰ ਨਵਾਂ ਬਲੌਗ ਦੇਖਿਓ ਤੁਸੀਂ।
ਨਹੀਂ ਜੀ, ਹਾਲੇ ਸ਼ਾਪਿੰਗਾਂ ਕਿੱਥੇ ਜੀ, ਹਾਲੇ ਤਾਂ ਬਹੁਤ ਹੱਥ ਟੈਟ ਹੋਇਆ ਹੋਇਆ,
ਇਹਨਾਂ ਨੇ ਵੀ ਬਹੁਤ ਬਹੁਤ ਕਹਿਣ ਤੋਂ ਹਟਣਾ, ਬਹੁਤ ਕੱਪੜੇ ਤਾਂ ਪਏ ਨੇ ਤੁਹਾਡੇ ਕੋਲ, ਮੈਂ ਤਾਂ ਹੀ ਕਹਿੰਦੀ ਤੁਸੀਂ ਨਾ ਖਰੀਦਿਓ, ਤੁਸੀਂ ਨਾ ਕੱਪੜੇ।
ਬਹੁਤ ਹੱਥ ਟੈਟ ਹੋਇਆ ਹੋਇਆ। ਤਾਂ ਜਦੋਂ ਖੰਨੇ ਨੂੰ ਜਾਣਾ ਹੈ ਤੂੰ ਮੈਨੂੰ ਦੱਸ ਦੀ ਬਸ, ਤੂੰ ਖੰਨੇ ਤੇ ਜਿਹੜੇ ਸੇਲਾਂ ਆਪਣੀਆਂ ਲੱਗਦੀਆਂ ਕੱਪੜੇ ਦੀਆਂ ਵਧੀਆ ਸੀ।
ਹਾਂ ਨਾ ਮੈਂ ਨਹੀਂ ਜਾਣਾ ਖੰਨੇ ਖੁੰਨੇ ਇੰਨੀ ਧੁੱਪ ਵਿੱਚ, ਮੈਂ ਤਾਂ ਉਰੀ ਤੇ ਲੈ ਲੈਣਾ, ਉਹਦੀ ਸਲਾਮ ਠੰਡਾ।
ਤੈਂ ਥੋੜੀ ਜਾਣਾ ਹੈ, ਤੈਂ ਕਹਾਂ ਜਾਣਾ ਬੱਲੇ?
ਨਹੀਂ ਨਹੀਂ ਮੈਂ ਨਹੀਂ ਜਾਣਾ ਇੰਨੀ ਧੁੱਪ ਵਿੱਚ।
ਤੇ ਉਹਨੂੰ ਲੈ ਹੈ ਮੇਰੀ ਗੱਲ ਸੁਣ, ਸ਼ਾਮ ਨੂੰ ਪੰਜ ਵਜੇ ਤੇ ਜਾਈ, ਅੱਧਾ ਘੰਟਾ ਜਾਣ ਨੂੰ ਨੀ ਲੱਗਦਾ ਉੱਥੇ ਤੇ ਪੰਦਰਾਂ ਮਿੰਟ,
ਹੂੰ ਨਾ ਨਾ ਨਾ
ਮੈਂ ਚਲਾ ਕੇ ਦੇਖਦਾ।
ਨਾਲੇ ਲੈ ਕੇ ਆਈ ਕੱਪੜੇ, ਨਾਲੇ ਲੈ ਕੇ ਆਈ ਮੇਰੇ ਜੋਗੇ ਰੁਪਈਏ, ਤੈਨੂੰ ਮੈਂ ਦੇ ਦੇਣੇ ਪੰਜ ਸੌ।
ਨਾ ਮੈਨੂੰ ਨਹੀਂ ਲੋੜ, ਤੁਸੀਂ ਆਪਣੀ ਪਸੰਦ ਦੇ ਆਪੇ ਲਿਆਇਓ, ਮੈਨੂੰ ਨਹੀਂ ਲੋੜ ਹੈਗੀ, ਤੁਸੀਂ ਮੈਨੂੰ ਹੀ ਦਵਾ ਲਿਆਇਓ ਇੱਕ ਸੂਟ ਬਸ।
ਪੰਜ ਸੌ ਤੈਨੂੰ ਦੇ ਦੇਣਾ, ਜੇ ਘੱਟ ਗਏ ਤਾਂ ਮੈਨੂੰ ਦੱਸ ਦੀ, ਮੈਂ ਤੈਨੂੰ।
ਪੈਸਿਆਂ ਦੀ ਗੱਲ ਨਹੀਂ ਹੈਗੀ, ਪੈਸਿਆਂ ਦੀ ਕੋਈ ਗੱਲ ਨਹੀਂ ਹੈਗੀ, ਪੰਜ ਸੌ ਵੀ ਤੁਸੀਂ ਨਾ ਦਿਓ ਕੋਈ ਚੱਕਰ ਨਹੀਂ, ਅਸੀਂ ਐਵੇਂ ਜੋ ਹਾਂ ਜਿਨ੍ਹਾਂ ਕੋਲ ਜ਼ਿਆਦਾ ਉਹਨਾਂ ਨੇ ਰੋਟੀ ਪਾਣੀ ਨੂੰ ਦੇਣਗੇ।
ਹਾਂ ਹਾਏ ਹੋਏ ਓਏ, ਲੈ ਜੀ ਵੀਡੀਓ ਜਿਹੜੇ ਇਹ ਵੀਡੀਓ ਜਿਹੜੇ ਮੈਂ ਕਹਿ ਰਿਹਾ ਇਹ ਦਵਾ ਕੇ ਲੈ ਕੇ ਆਊਗੀ ਮੈਨੂੰ ਕੱਪੜੇ, ਠੀਕ ਆ?
ਆਹੋ ਲਵਾ ਲਿਆਉਂਗੀ ਏਟੀਐਮ ਮੈਨੂੰ ਦੇ ਦਿਓ, ਮੈਂ ਦਵਾ ਲਿਆਉਂਗੀ, ਕੋਈ ਚੱਕਰ ਨਹੀਂ, ਤੇਲ ਦੇ ਕਾ ਫਿਰ ਥੋਤਾ ਹੀ ਲੈਣੇ ਅਸੀਂ ਨੇ ਹਨਾ ਮਨਿੰਦਰ,
ਹਾਂ, ਜੁੱਤੀਆਂ ਮੇਰੇ, ਸਿਰ ਵੀ ਮੇਰਾ।
ਹਾਂ।
ਚਲੋ ਜੀ, ਚਲੋ ਠੀਕ ਆ ਜੀ, ਸਾਡੀਆਂ ਗੱਲਾਂ ਏਦਾਂ ਸਿਲਸਿਲਾ ਚੱਲਦਾ ਰਹਿਣਾ, ਕੋਈ ਗੱਲ ਨਹੀਂ ਜੀ, ਦੇਖਦੇ ਹਾਂ ਹੁਣ।
ਪੁੱਛੀ ਪਾਪਾ ਨੂੰ। ਤੇ ਕੱਲ ਤੁਸੀਂ ਬਲੌਗ ਦੇਖਿਓ, ਮਨਿੰਦਰ ਡੈਡੀ ਨੇ ਕਰਾਉਣੀ ਸਾਨੂੰ ਖਾਸ ਹੀ ਸ਼ਾਪਿੰਗ।
ਹਾਲੇ ਨਹੀਂ ਹੁੰਦੀ ਜੀ, ਕਿਉਂਕਿ ਕੱਲ੍ਹ ਨੂੰ ਮੈਨੂੰ ਬਹੁਤ ਜ਼ਰੂਰੀ ਕੰਮ ਆ, ਬਹੁਤ ਜ਼ਰੂਰੀ,
ਸਾਨੂੰ ਘੰਟੇ ਦਾ ਕੰਮ ਹੈ, ਤੁਸੀਂ ਜ਼ਰੂਰੀ ਕੰਮ ਚਾਹੇ ਸੁਬਾਹ ਤੇ ਸ਼ਾਮ ਤੱਕ ਕਰਿਓ, ਸਾਨੂੰ ਤਾਂ ਅੱਧਾ ਘੰਟਾ ਵੀ ਲੱਗਣਾ। ਚਮਕੌਰ ਕਿਤੇ ਬਹੁਤ ਦੂਰ ਹੈ, ਪੰਦਰਾਂ ਮਿੰਟ ਦਾ।
ਕਿਉਂਕਿ ਮੈਂ ਸਵੇਰੇ ਅੱਠ ਵਜੇ ਤੋਂ ਚਲੇ ਜਾਣਾ। ਫਿਰ ਦੱਸ ਮੈਂ ਕਿਹੜੇ ਟਾਈਮ ਆਊਂਗਾ ਫਿਰ?
ਕੋਈ ਗੱਲ ਨਹੀਂ, ਸ਼ਾਮ ਨੂੰ ਆਉਣਾ ਤਾਂ ਘਰੇ ਆ, ਨੌ ਵਜੇ ਤੱਕ ਦੁਕਾਨਾਂ ਖੁੱਲ੍ਹੀ, ਟੈਨਸ਼ਨ ਨਾ ਲਓ।
ਛੇ ਵਜੇ, ਛੇ ਵਜੇ ਤੱਕ ਮੈਂ ਆਉਣਾ।
ਆਪਾਂ ਠੰਡੇ ਠੰਡੇ ਜਾਉਂਗੇ ਤਾਂ ਹੀ ਕਹਿੰਦੇ ਵੀ ਉੱਥੇ ਤਾਂ ਹੁੰਦੀ ਹੈ ਬਹੁਤ ਭੀੜ ਖੰਨੇ ਨਾਲ। ਮੈਂ ਬੱਸ ਜਾਊਂਗੀ, ਬੱਸਾਂ ਦੇਖੂੰਗੀ। ਇੱਥੇ ਦਸ ਮਿੰਟ ਦਾ ਰਸਤਾ ਨਹੀਂ, ਆਪਾਂ ਸ਼ਾਮ ਨੂੰ ਚੱਲੂਗੇ, ਦੁਕਾਨਾਂ ਆਪਣੀਆਂ
ਇਹਨਾਂ ਨੇ ਤਾਂ ਜੀ ਸ਼ਾਪਿੰਗ ਪਿੱਛੇ ਅੜਾ ਲਈ ਹੈ ਮੇਰੇ ਨਾਲ ਗਰਾਰੀ।
ਔਰ ਲੈਣੀ ਆ।
ਪਹਿਲਾਂ ਇਹਨਾਂ ਨੇ ਨਾ ਮਨਿੰਦਰ ਨੇ ਤਾਂ ਨਾਨਕੇ ਪਿੱਛੇ ਅੜਾਈ ਹੋਈ ਸੀ, ਹੁਣ ਚਰਨਜੀਤ ਨੇ ਅੜਾਈ ਹੋਈ ਹੈ ਮੇਰੇ ਨਾਲ ਸ਼ਾਪਿੰਗ ਕੱਪੜਿਆਂ ਦੀ, ਮੈਨੂੰ ਸ਼ਾਪਿੰਗ ਕਰਾਓ।
ਜੇ ਤੁਸੀਂ ਮੇਰੀ ਭੈਣਾਂ ਦੱਸਿਓ ਵੀ ਸ਼ਾਪਿੰਗ ਜਾਈਏ ਵੀ ਕਰਨੀ।
ਮੇਰੀ ਗੱਲ ਤਾਂ ਸੁਣ ਲੈ ਭੈਣਾ, ਭੈਣਾ ਗੱਲ ਹੈ, ਲੈ ਭੈਣਾ ਦੱਸਿਓ, ਵੀਰ ਨਾ ਦੱਸਿਓ, ਭੈਣਾ ਜ਼ਰੂਰ ਆ ਦਿਓ।
ਹਾਂ, ਵੀਰ ਵੀ ਦੱਸਿਓ, ਵੀਰ ਵੀ ਕਿਹੜਾ ਮਾੜੀ ਸਲਾਹ ਦਿੰਦੇ ਨੇ, ਵੀਰ ਕਿਹੜਾ ਨਹੀਂ ਮੇਰੀ ਭਰਜਾਈਆਂ ਨੂੰ ਕਰਾਉਂਦੇ ਹੋਣੇ ਸ਼ਾਪਿੰਗ, ਸਭ ਕਰਾਉਂਦੇ ਨੇ, ਕੋਈ ਐ ਨੀ ਕੋਈ ਛੋਟਾ ਕੋਈ ਬੜਾ, ਸਭ ਕਰਾਉਂਦੇ ਨੇ, ਕਰਾਉਣੀ ਪੈਂਦੀ ਹੈ ਕਿਉਂਕਿ ਜੇ ਜ਼ਿੰਮੇਵਾਰੀ ਸਭ ਦੇ ਚੀਜ਼ ਲੈਣੀ ਪੈਂਦੀ ਜਿਹਦੇ ਵਿੱਚ ਨਹੀਂ ਸਰਦਾ।
ਵੀਰਾਂ ਨੂੰ ਪੁੱਛ ਵੀ ਇਹਨਾਂ ਨੇ ਕਰਾਉਣੀ ਹੈ। ਹੂੰ ਹਾਂ ਚਲੋ, ਹੁਣ ਜਾਣੀ ਕਿ ਕਹਿਣ ਦਾ ਮਤਲਬ ਤੇਰੇ ਕੋਲ ਕੱਪੜਾ ਲੀੜਾ ਹੈ ਨਹੀਂ, ਠੀਕ ਹੈ।
ਮੇਰੇ ਵੀਰ ਤੁਹਾਡੇ ਪਰ ਗੱਲ ਆਈ ਹੈ, ਦੱਬ ਕੇ ਕਮੈਂਟ ਕਰਿਓ ਵੀ ਕਿਹੜੇ ਕਿਹੜੇ ਸ਼ਾਪਿੰਗ ਕਰਾ ਕੇ ਲੈ ਕੇ ਪੰਪ ਮਾਰਦੇ ਮਾੜੇ ਮੋਟੇ ਥੱਲੇ ਹਿੱਲੇ ਸਿਰ
ਹਾਂ ਹਾਂ ਵੀ ਹੁਣ ਆਪਣੇ ਕੋਲ ਕੱਪੜਾ ਲੀੜਾ ਨਹੀਂ, ਆਪਣੇ ਕੋਲ ਕੱਪੜਾ ਲੀੜਾ ਹੈ ਨਹੀਂ। ਜਿਹੜੀ ਚੀਜ਼ ਬਿਨਾਂ ਸਾਡਾ ਸਰਦਾ ਹੀ ਨਹੀਂ, ਆਪਾਂ ਉਹਦੇ ਪਰ ਜਾਈਏ, ਉਹ ਚੀਜ਼ ਸਾਡਾ ਲੈਣ ਦਾ ਅਧਿਕਾਰ ਨਹੀਂ।
ਉਹ ਤਾਂ ਲੈਣੇ। ਹੁਣ ਸਾਡੇ ਕੋਲ ਕੱਪੜੇ ਬਿਨਾਂ ਸਰਦਾ ਹੀ ਨਹੀਂ, ਅਸੀਂ ਫਿਰ ਉਹ ਲੈਣੇ ਆ।
ਲਓ ਜੀ ਚਰਨਜੀਤ ਤਾਂ ਹੁਣ ਨਾ ਉਹ ਗਰਾਰੀਆਂ ਅੜਾਉਣ ਲੱਗੀ ਹੈ, ਕਹਿੰਦੀ ਮੇਰਾ ਕੱਪੜੇ ਬਿਨਾਂ ਸਰਦਾ ਹੀ ਨਹੀਂ, ਹੈਨਾ।
ਸਰਦਾ ਹੀ।
ਸੌਦੇ ਪਿੱਤੇ ਬਿਨਾਂ ਸਾਡਾ ਸਰ ਜਾਂਦਾ ਹੀ, ਪਰ ਸਾਨੂੰ ਕੱਪੜਾ ਚਾਹੀਦਾ।
ਕੱਪੜੇ ਵੀ ਚਾਹੀਦੇ, ਸੌਦੇ ਵੀ, ਸਭ ਕੁਝ ਚਾਹੀਦਾ।
ਚਲੋ ਬਾਕੀ ਹੁਣ ਸਾਡੀਆਂ ਗੱਲਾਂ ਇੱਦਾਂ ਹੀ ਚੱਲਦੀਆਂ ਰਹਿਣਗੀਆਂ ਜੀ, ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ।
ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਪਰਮਾਤਮਾ ਤੁਹਾਨੂੰ ਹਮੇਸ਼ਾ ਹੀ ਖੁਸ਼ ਰੱਖੇ।
ਤੇ ਕੋਈ ਨਹੀਂ ਜੀ, ਦੇਖਦੇ ਹਾਂ ਹੁਣ ਕੱਲ੍ਹ ਦਾ ਪ੍ਰੋਗਰਾਮ ਕਿਆ ਬਣਦਾ, ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਉਂਦੇ ਹਾਂ ਜੀ।
ਕੱਲ ਨੂੰ ਬਲੌਗ ਆਊਗਾ ਕੱਪੜਿਆਂ ਦਾ, ਸ਼ਾਪਿੰਗ ਦਾ, ਸ਼ਾਪਿੰਗ ਦਾ।